ਸਵਾਦ ਲੈਣ ਨੂੰ ਵੀ ਫੋਨ ਕਰਦੇ ਆ। ਜਦੋਂ ਆਪਾਂ ਲਾਈਵ ਵੀਡੀਓ 'ਚ ਕਹਿਦਾ ਵੀ ਵੀਹ ਕਿੱਲੋ ਦੁੱਧ ਦਿੰਦੀ ਆ, ਕਈ ਫੋਨ ਕਰਕੇ ਕਹਿਣਗੇ ਬਾਈ ਬਾਰਾਂ ਚੌਦਾਂ ਕਿੱਲੋ ਦੇ ਦਿੰਦੀ ਆ, ਉਹ ਸਾਲਾ ਗੁੱਸਾ ਆਉਂਦਾ।
ਹੂੰ ਹੂੰ ਇੱਕ ਜਿੱਥੇ ਰੂਹ।
ਤੇ ਝੂਠ ਨਹੀਂ ਮਾਰਨਾ ਮਿੰਟੂ ਵੀਰੇ, ਵੱਡੀ ਗੱਲ ਇਹ ਆ ਜਿਹੜੀਆਂ ਗੱਲਾਂ ਆਪਾਂ ਕਹਿਤੀਆਂ, ਜਿੱਥੋਂ ਲਿਆਂਦੀ ਆ ਉਹ ਸਾਰਾ ਕੁਝ ਆਪਾਂ ਦੱਸਤਾ, ਉਹੀ ਚੀਜ਼ ਹੋਊਗੀ ਜਿੰਨੀ ਕਹਿਤੀ, ਉੱਨੀ ਇੱਕੀ ਵੀ ਨਹੀਂ ਫਰਕ ਹੋਊਗਾ।
ਹਾਂ। ਹੂੰ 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 ਜਿੰਨੀ ਤੁਹਾਨੂੰ ਉਮੀਦ ਸੀਗੀ ਉਹਨਾਂ ਨੇ ਦੁੱਧ ਕੱਢਿਆ ਤੁਹਾਡੇ ਕੋਲੇ?
ਹਾਂ ਬਾਈ, ਉਨਾ ਹੀ ਦੁੱਧ ਕੱਢਿਆ। ਉਹਨਾਂ ਨੇ ਵੀ ਆਪਾਂ ਨੂੰ ਅਠਾਰਾਂ ਕਿੱਲੋ ਕਿਹਾ ਸੀ ਵੀ ਅਠਾਰਾਂ ਕਿੱਲੋ ਇਹਨੇ ਦਿੱਤਾ ਸਾਡੇ ਕੋਲੇ, ਪਰ ਇਹਨੇ ਆਪਣੇ ਕੋਲੇ ਵੀਹ ਕਿੱਲੋ ਦੁੱਧ ਦਿੱਤਾ ਆ ਕੇ।
ਉਹਨਾਂ ਦੁੱਧ। ਹੂੰ ਹੂੰ
ਇਹੀ ਗੱਲ ਉਹਨਾਂ ਨੇ ਕਹੀ ਸੀ ਤੇ ਇਹੀ ਆਪਾਂ ਹੁਣ ਕਹਿਣੀ ਆ ਵੀ ਵੀਹ ਕਿੱਲੋ ਅਸੀਂ ਚੋਇਆ ਵਾ, ਪਰ ਆਪਾਂ ਅਠਾਰਾਂ ਦੀ ਤਾਂ ਗਾਰੰਟੀ ਲਵਾਂਗੇ, ਠੀਕ ਆ।
ਹੂੰ ਹੂੰ
ਬਾਰਾਂ ਚੌਦਾਂ ਕਿੱਲੋ ਵਾਲੇ ਮੁੱਲ 'ਚ ਆਪਾਂ ਮੱਝ ਨਹੀਂ ਦੇਣੀ, ਨਾ ਹੋਇਆ ਤਾਂ ਆਪਾਂ ਲਾਈਵ ਚਵਾ ਕੇ ਮੱਝ ਦੇਵਾਂਗੇ।
ਹੂੰ ਹੂੰ
ਇਹੀ ਮੱਝ ਕਿਸੇ ਚੰਗੇ ਫਾਰਮ ਤੇ ਹੁੰਦੀ ਤਾਂ ਤਿੰਨ ਲੱਖ ਤੋਂ ਘੱਟ ਕਿਸੇ ਨੇ ਨਹੀਂ ਮੰਗਣਾ ਇਹਦਾ, ਠੀਕ ਆ ਨਾ।
ਹੂੰ ਮੰਗਣਾ, ਸਹੀ ਗੱਲ ਆ ਵੀਰੇ।
ਇਹ ਹੁਣ ਆਪਣੇ ਘਰੇਲੂ ਆ, ਅਗਲਾ ਕਹਿੰਦਾ ਬੋਟੀ ਆ ਲੈ ਲਓ ਮੱਝ, ਉਹ ਕੰਮ ਨਹੀਂ ਆਪਾਂ ਕਰਨਾ।
ਹੂੰ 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 ਤਾਂ ਮਿੱਤਰੋ, ਪੀਵੀ ਉਨੱਤੀ ਢੁੱਡੀਕੇ ਚੈਨਲ ਤੇ ਅੱਜ ਆਪਾਂ ਤੁਹਾਡੇ ਸਾਰੇ ਲਾਂਭੇ ਲਾਉਣ ਲੱਗੇ ਆ। ਇੱਕ ਤੁਹਾਨੂੰ ਸ਼ਕੀਨ ਤੇ ਹਰਿਆਣੇ ਵਾਲੀ ਮੱਝ ਦਿਖਾਉਣ ਲੱਗੇ ਆ, ਜਿਹਦੇ ਚੰਗੇ ਦੁੱਧ ਦੇ ਰਿਕਾਰਡ ਆ ਤੇ ਆਸ-ਪਾਸ ਦੇ ਪਿੰਡਾਂ 'ਚ ਵੀ ਚਰਚੇ ਹੈਗੇ ਉਸ ਮੱਝ ਦੇ, ਕਿਉਂਕਿ ਚੰਗੀ ਬਰੀਡਿੰਗ ਕੀਤੀ ਉਸ ਮੱਝ ਨੇ ਤੇ ਦੁੱਧ ਪੱਖੋਂ ਜਿਹੜੇ ਉਹ ਪੂਰੇ ਚੰਗੇ ਰਿਜ਼ਲਟ ਆ ਇਸਦੇ। ਸਾਰੀ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਵੀ ਕਿੰਨਾ ਇਹਦਾ ਦੁੱਧ ਰਿਕਾਰਡ ਆ, ਕਿੰਨਾ ਟਾਈਮ ਇਹਦੇ ਸੂਣ ਦੇ ਵਿੱਚ ਬਾਕੀ ਆ ਤੇ ਜਿਹੜਾ ਪਿਛਲਾ ਰਿਜ਼ਲਟ ਆ ਮੱਝ ਦਾ ਉਹ ਵੀ ਇਹਦੇ ਨਾਲ ਹੀ ਆ। ਤੇ ਆਪਾਂ ਗੱਲਬਾਤ ਕਰਾਂਗੇ। ਮੱਝ ਇਹ ਸੇਲ ਲਈ ਆ ਬਰੀਡਿੰਗ ਵਾਲੇ ਵੀਰ ਤੇ ਜਿਨ੍ਹਾਂ ਨੇ ਦੁੱਧ ਚਵਾਈ ਮੁਕਾਬਲੇ ਜਾਂ ਘਰੇ ਚਵਾਈ ਵਾਸਤੇ ਲੈ ਕੇ ਜਾਣੀ ਮੱਝ, ਉਹਨਾਂ ਵਾਸਤੇ ਵੀਡੀਓ ਇਹ ਖਾਸ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਆਮ ਘਰਾਂ ਦੀ ਇਹ ਵੀਡੀਓ ਆ ਮਿੱਤਰੋ। ਤੇ ਵੀਰੇ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ।
ਹਾਂਜੀ, ਸਵਾਗਤ ਆ ਮਿੰਟੂ ਵੀਰ ਜੀ ਆਇਆਂ ਨੂੰ।
ਤੇ ਵੀਰੇ ਪਹਿਲਾਂ ਤਾਂ ਹਨਾ ਤੁਹਾਡੀ ਜਿਹੜੀ ਇਹ ਮੱਝ ਆ ਤੇ ਕੋਈ ਕਮੀ ਨਹੀਂ ਇਹਦੇ ਵਿੱਚ ਹਨਾ, ਤੇ ਕਿੰਨੇ ਚਿਰ ਤੋਂ ਇਹ ਮੱਝ ਆਪਣੇ ਕੋਲ ਆ?
ਹਾਂਜੀ ਵੀਰੇ, ਦੋ ਸੂਏ ਹੋ ਗਏ ਮੇਰੇ ਕੋਲ।
ਦੋ ਸੂਏ ਹੋ ਗਏ ਹਨਾ।
ਹਾਂਜੀ,
ਤੇ ਤੁਹਾਡੇ ਕੋਲੇ ਇਹਦਾ ਹੁਣ ਇੱਕ ਨਾਗ ਆ ਕਿ ਦੋ ਨਾਗ ਆ?
ਇੱਕ ਨਾਗ ਆ ਵੀਰੇ,
ਇੱਕ ਨਾਗ ਆ। ਕੀ ਇਹਦਾ ਪਿਛਲੇ ਨਾਗ ਦਾ?
ਪਿਛਲੇ ਨਾਗ ਦੀ ਕੱਟੀ ਆ ਜੀ।
ਕੱਟੀ ਆ ਇਹਦੀ ਵੀਰੇ ਹਨਾ। ਤੇ ਆਹ ਆਪਾਂ ਕੱਟੀ ਦਿਖਾ ਦਈਏ, ਕਿਹੜੇ ਸੀਮਨ ਦੀ ਆ ਬਾਈ?
ਇਹ ਚੌਦਾਂ ਸੱਤਰ ਦਸ ਦੀ ਆ ਮਿੰਟੂ,
ਠੀਕ ਆ ਜੀ। ਤੇ ਕਿੰਨੇ ਮਹੀਨਿਆਂ ਦੀ ਹੋ ਗਈ?
ਇਹ ਪੰਦਰਾਂ ਤੋਂ ਸੋਲਾਂ ਮਹੀਨਿਆਂ ਦੀ ਹੋ ਗਈ ਤੇ ਚੌਦਾਂ ਸੱਤਰ ਦਸ ਹੀ ਇਹਦੇ ਹੁਣ ਆਪਾਂ ਜਿਹੜਾ ਸੀਮਨ ਆ ਚੌਦਾਂ ਸੱਤਰ ਦਸ ਦਾ ਹੀ ਹੋਣਾ।
ਠੀਕ ਆ। ਉਹ ਕਿਹੜੀ ਗੱਲੋਂ ਬਾਈ ਲਵਾਇਆ ਦੁਬਾਰਾ ਉਹੀ?
ਬਾਈ ਸ਼ੌਕੀਨ ਆ ਪਸ਼ੂ, ਉਹ ਕੱਟੀ ਬਹੁਤ ਸ਼ੌਕੀਨ ਆ, ਸਾਊ ਆ।
ਹੂੰ ਹੂੰ
ਤੇ ਬਾਕੀ ਇਹਦੇ ਜਿੰਨੇ ਵੀ ਹੁਣ ਤੱਕ ਮਿੰਟੂ ਬੱਚੇ ਆਏ ਆ ਚੌਦਾਂ ਸੱਤਰ ਦਸ ਦੇ, ਮੇਰੇ ਦੇਖਣ 'ਚ ਜਿਵੇਂ ਪੀ ਡੀ ਐਫ ਜਾਂਦੇ ਰਹੇ ਆਪਾਂ, ਤਾਂ ਉਹ ਕੋਈ ਫਸਟ ਕੋਈ ਥਰਡ ਵਧੀਆ ਪੋਜੀਸ਼ਨ ਤੇ ਆਏ ਹੋਏ ਆ, ਚਾਹੇ ਕੱਟੇ ਹੋਣ ਚਾਹੇ ਕੱਟੀਆਂ ਹੋਣ।
ਹੂੰ ਹੂੰ ਹਾਂ ਹਾਂ, ਤਾਂ ਕਰਕੇ। ਹਾਂ।
ਤਾਂ ਕਰਕੇ ਮੈਨੂੰ ਚੰਗਾ ਲੱਗਿਆ, ਮੈਂ ਉਹ ਧਰਾਤਾ। ਦੁੱਧ ਦਾ ਨਹੀਂ ਮੈਨੂੰ ਪਤਾ ਹਜੇ ਤੱਕ ਰਿਕਾਰਡ ਦਾ, ਦੁੱਧ ਦੇਵੇ ਨਾ ਦੇਵੇ ਉਹ ਵੱਖਰੀ ਗੱਲ ਆ, ਪਰ ਆਪਾਂ ਸ਼ੌਕੀਨੀ ਵੀ ਇੱਕ ਮਤਲਬ ਕਿ ਸੋਹਣਾਪਨ ਵੀ ਉਹ 'ਚ ਜ਼ਰੂਰੀ ਆ।
ਹੂੰ
ਦਸ ਕਿੱਲੋ ਵਾਲੀ ਮੱਝ ਦੇ ਲਵਾਵਾਂਗੇ ਤਾਂ ਉਹਨੇ ਨਹੀਂ ਦੇਣਾ ਦੁੱਧ, ਉਹ ਵੱਧ ਤੋਂ ਵੱਧ ਬਾਰਾਂ ਦੇ ਜੂ, ਹੱਦ ਤੋਂ ਵੱਧ ਚੌਦਾਂ ਦੇ ਜੂ।
ਉਹ ਬਾਰਾਂ ਤੇ ਆਜੂ, ਬਾਰਾਂ ਤੇ ਆਜੂ। ਹਾਂ। ਹੂੰ
ਤੇ ਜਦੋਂ ਹੁਣ ਵੀਹ ਕਿੱਲੋ ਵਾਲੀ ਮਾਂ ਆ ਬਾਈ, ਝੋਟੇ ਦਾ ਰਿਕਾਰਡ ਵਧੀਆ ਵਾ ਹਨਾ ਚੌਦਾਂ ਸੱਤਰ ਦਸ ਦਾ, ਤੇ ਆਪੇ ਹੀ ਕੱਟੀ ਦੁੱਧ ਦਊਗੀ।
ਹੂੰ ਆਪੇ ਹੀ ਕੱਟੀ ਦੁੱਧ ਦਊਗੀ। ਮਿੱਤਰੋ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਮੱਝ ਦੇ ਦੁੱਧ ਰਿਕਾਰਡ ਚੰਗਾ ਤੇ ਜਿਹੜਾ ਅਗਲਾ ਸੀਮਨ ਧਰਿਆ ਚੌਦਾਂ ਸੱਤਰ ਦਸ ਦਾ ਉਹ ਵੀ ਚੰਗਾ। ਤੇ ਬਾਈ ਕਿੰਨੇ ਕੁ ਦਿਨ ਮੱਝ ਦੇ ਸੂਣ ਦੇ ਬਾਕੀ ਆ ਹਜੇ?
ਮਿੰਟੂ ਵੀਰੇ ਚਾਰ ਤੋਂ ਤਿੰਨ ਚਾਰ ਦਿਨ ਤਾਂ ਵੈਸੇ ਹੀ ਰਹਿੰਦੇ ਆ, ਤੇ ਉੱਤੇ ਲੈ ਜੇ ਤਾਂ ਜਿੰਨੇ ਮਰਜ਼ੀ ਲੈ ਜੇ।
ਹਾਂਜੀ ਹਾਂਜੀ ਹੂੰ
ਤੇ ਬਾਕੀ ਆ ਲੇਵਾ ਲੂਆ ਦੇਖ ਲਓ, ਹਜੇ ਬਲ ਬੁਲ ਕੱਢੇ ਨਹੀਂ ਆ ਮੱਝ ਨੇ। ਤੇ ਥਣ ਵੇਖ ਕਿੰਨਾ ਸੋਹਣਾ ਪਿਆ ਵਾ, ਲੈ ਮੁੱਠੀ ਵਾਲਾ ਥਣ ਆ ਹਨਾ, ਤੇ ਪੂਰੇ ਉਹ ਮਤਲਬ ਕਿ ਸਪੇਸ ਤੇ ਆ।
ਹਾਂ ਹਾਂ ਪੂਰਾ ਸਪੇਸ ਤੇ ਇੱਕੋ ਜਿਹੇ ਪਏ ਚਾਰੇ ਥਣ, ਇੱਕੋ ਜਿਹੇ ਲੰਮੇ ਆ ਨਾ ਵੱਡਾ।
ਹਾਂ, ਇੱਕੋ ਜਿਹੇ ਪਏ ਆ ਥਣ ਤੇ ਕੋਈ ਸ਼ਰਲਾ ਨਹੀਂ ਬਾਈ, ਇਹ ਗਰੰਟੀ ਆਪਾਂ ਨੂੰ, ਠੀਕ ਆ, ਥਣ ਦੀ ਪੂਰੀ।
ਹਾਂ ਹੂੰ ਹੂੰ
ਬਾਅਦ ਚ ਵੀ ਚੁਆਈ ਵਾਲਾ ਥਣ ਆ, ਪੋਲਾ ਥਣ ਆ। ਤੇ ਆ ਮਗਰ ਵੀ ਲੇਵੇ ਚ ਵੇਲਾ ਕਿੰਨੇ ਵਾਲ ਆ, ਹਜੇ ਮੱਝ ਨੇ ਵਾਲ ਕੱਢਣੇ ਆ।
ਹੂੰ ਹੂੰ
ਮੇਰੇ ਹਿਸਾਬ ਨਾਲ ਪੰਜ ਛੇ ਦਿਨ ਹਫ਼ਤਾ ਲੈ ਜੂ ਮੱਝ।
ਵਾਲ ਕੱਢਣੇ ਹਾਂ
ਤੇ ਸੂਲ ਤੋਂ ਤਿਆਰ ਹੋ ਕੇ ਲੇਵਾ ਬਾਈ ਅਮਰੀਕਨ ਗਾਈਆਂ ਵਾਂਗੂ ਜਾਣਾ ਥੱਲੇ ਤੱਕ, ਤੇ ਇਧਰੋਂ ਮੂਹਰੋਂ ਵੀ ਆਉਂਦਾ ਵਾ, ਕਿਉਂ ਹਜੇ ਟਾਈਮ ਪਿਆ ਨਾ।
ਹਾਂ ਤੇ ਫੇਰ ਹੀ ਵੀਹ ਕਿੱਲੋ ਕੱਢਣਾ ਇਹਨੇ, ਫੇਰ ਹੀ ਕੱਢਣਾ ਜੇ ਲੇਵਾ ਬਣੂਗਾ ਤਾਂ।
ਹਾਂ, ਲੇਵਾ ਹੋਊਗਾ ਤਾਂ ਵੀਰੇ ਵੀਹ ਕਿੱਲੋ ਦੇਣਾ ਵਾ।
ਹੂੰ ਮਿੱਤਰੋ ਆਰਡਰ ਦੀ ਤੁਸੀਂ ਕੁਆਲਿਟੀ ਵੇਖ ਲਓ, ਥਣ ਥੁਣ ਦੀ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ, ਜਮਾਂ ਇੱਕੋ ਜਿਹੇ ਪਏ ਸਾਰੇ ਥਣ, ਨਾ ਕੋਈ ਵੱਡਾ ਨਾ ਛੋਟਾ।
ਹਾਂ ਨਾ,
ਚਾਰਾਂ ਦੀ ਜਿਹੜੀ ਵਿੱਥ ਆ ਪੂਰੀ ਵਧੀਆ, ਜਿਵੇਂ ਅਲੱਗ ਪੀਸ ਲਾਏ ਹੁੰਦੇ ਯਾਰ।
ਇੱਕੋ ਜੀ ਆ।
ਵਿੱਥ ਵੇਖੋ ਤੁਸੀਂ ਥਣਾਂ ਦੇ ਵਿੱਚ, ਜਿਵੇਂ ਅਲੱਗ ਪੀਸ ਲਾਏ ਹੁੰਦੇ ਆ। ਤੇ ਮਗਰ ਤੇ ਵੀਰਾਂ ਦਾ ਵੀ ਸੂਤ ਲੇਵਾ ਤਿਆਰ ਹੋ ਕੇ ਥੱਲੇ ਪੂਰਾ ਲੇਵਾ ਜਾਂਦਾ ਬਾਈ, ਫੇਰ ਹੀ ਇਹਨੇ ਵੀਹ ਕਿੱਲੋ ਦੁੱਧ ਕੱਢਣਾ ਮੱਝ ਨੇ। ਤੁਸੀਂ ਹੁਣ ਰੇਟ ਦੀ ਕੀ ਗੱਲਬਾਤ ਕਰਦੇ ਆ ਜੀ?
ਰੇਟ ਦੀ ਗੱਲਬਾਤ ਵੀਰੇ ਆਪਾਂ ਇਹ ਕਰਦੇ ਆ ਵੀ ਦੋ ਲੱਖ ਦਸ ਹਜ਼ਾਰ ਰੁਪਈਆ ਲੈਣਾ ਇਹਦਾ, ਬਾਕੀ ਮਾਣ ਤਾਣ ਹੋਊਗਾ।
ਹੂੰ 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 ਹੂੰ
ਦੁੱਧ ਦੀ ਗਾਰੰਟੀ ਆ, ਥਣਾਂ ਦੀ ਗਾਰੰਟੀ ਆ, ਠੀਕ ਆ। ਹੋਰ ਤਾਂ ਬਾਕੀ ਸਾਰਾ ਕੁਝ ਦਿਸੀ ਜਾਂਦਾ, ਬੰਦਾ ਆਊਗਾ ਉਹਨੇ ਆਪ ਹੀ ਦੇਖ ਲੈਣਾ। ਤੇ ਆਪਾਂ ਕੋਈ ਵਪਾਰੀ ਨਹੀਂ ਵੀ ਮੱਝਾਂ ਲਿਆ ਕੇ ਵੇਚਦੇ ਆ ਜਾਂ ਕੋਈ ਆਪਣੇ ਘਰ, ਆਪਾਂ ਮਤਲਬ ਕਿ ਘਰੇਲੂ ਹਨਾ ਦੁੱਧ ਪਾਉਣ ਵਾਲੇ ਬੰਦੇ ਆ।
ਠੀਕ ਹੈ ਜੀ। ਦੁੱਧ ਪਾਉਣ ਵਾਲੇ ਬੰਦੇ। ਹਾਂ ਹੂੰ
ਹਾਂ, ਤੇ ਘਰੇ ਹੀ ਰੱਖੀ ਹੋਈ ਸੀ ਇਹ, ਚਲੋ ਹੁਣ ਕਿਸੇ ਮਜਬੂਰੀ ਨੂੰ ਕਹਿ ਲਓ ਜਾਂ ਕਿਵੇਂ ਵੀ ਆਪਾਂ ਸੇਲ ਕਰਨੀ ਆ।
ਆ ਬੱਚਾ ਆ ਗਿਆ ਇਹਦਾ ਮਗਰ।
ਬੱਚਾ ਵੀ ਆਪਾਂ ਬਾਈ ਤਾਂ ਕੋਲੇ ਖੜਿਆ ਵਾ ਵੀ ਕੱਲ ਨੂੰ ਜਦੋਂ ਇਹ ਵਿਕ ਗਈ, ਜਿਹਦੇ ਕਰਮਾਂ 'ਚ ਉਹ ਉਹਨੇ ਲਈ ਜਾਣੀ ਆ, ਵੀ ਉਹ ਆਪਣੀ ਇੱਕ ਨਿਸ਼ਾਨੀ ਰਹਿ ਜੇ ਵੀ ਇਸੇ ਮੱਝ ਦਾ ਸੀਗਾ ਉਹ।
ਹੂੰ ਹਾਂਜੀ ਲੈ ਹੀ ਜਾਣੀ ਉਹਨੇ। ਹਾਂ ਜੀ, ਇਸੇ ਮੱਝ ਦੀ ਜਿਹੜੀ ਕੱਟੀ ਆ।
ਹਾਂ, ਇਸੇ ਮੱਝ ਦੀ ਕੱਟੀ ਆ।
ਆ ਕਹਿਣ ਨੂੰ ਲੋਕ ਕਹਿ ਹੀ ਦਿੰਦੇ ਆ।
ਕਹਿਣ ਨੂੰ, ਹਾਂ, ਕਹਿਣ ਨੂੰ ਅਗਲਾ ਇਹ ਕਹਿ ਦਿੰਦਾ ਜੀ ਇਹ ਮਤਲਬ ਕਿ ਐਵੇਂ ਹੁਣ ਵੀ ਚੌਦਾਂ ਸੱਤਰ ਦਸ ਦੀ ਅਗਲਾ ਕਹਿੰਦਾ ਖਨੀ ਉਹੀ ਕਹਿਤੀ, ਵੈਸੇ ਹੀ ਕਹਿਤੀ।
ਹਾਂ ਉਹੀ ਕਹਤੀ ਵੀ ਇਹਦੀ ਮਾਂ ਥੱਲੇ ਵੀਹ ਕਿੱਲੋ ਹੈਗਾ ਜਾਂ ਨਹੀਂ ਹੈਗਾ।
ਹਾਂ, ਹੈਗਾ ਕਿ ਨਹੀਂ ਹੈਗਾ। ਹਾਂ,
ਹਾਂ ਤਣ ਹੋ ਜਾਊਗਾ।
ਮਾਣ ਤਾਣ ਵੀਰੇ ਕਰਾਂਗੇ ਕੋਈ ਨਹੀਂ, ਪਰ ਫੋਨ ਵੀਰ ਬਣ ਕੇ ਉਹੀ ਬੰਦਾ ਕਰਿਓ ਜਿਹਨੂੰ ਇਹਦੇ ਬਾਰੇ ਪਤਾ ਵਾ, ਕਿਉਂਕਿ ਆਪਾਂ ਦੋ ਲੱਖ ਦਸ ਹਜ਼ਾਰ ਰੁਪਈਆ ਦੁੱਧ ਦਾ ਮੰਗਿਆ ਤੇ ਮੱਝ ਦੀ ਕੁਆਲਿਟੀ ਦਾ ਮੰਗਿਆ ਹੈਗਾ
ਹੂੰ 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 ਮੱਝ ਬਹੁਤ ਸਾਰੇ ਨਵੇਂ ਬੰਦੇ ਜਿਹੜੇ ਫਾਰਮ ਬਣਾਉਣਾ ਚਾਹੁੰਦੇ ਆ, ਪਰ ਉਹ ਬਾਰਾਂ ਚੌਦਾਂ ਕਿੱਲੋ ਵਾਲੀਆਂ ਨੂੰ ਛੱਡ ਕੇ ਵੀਹ ਕਿੱਲੋ ਵਾਲੀ ਮੱਝ ਤੋਂ ਤੁਸੀਂ ਆਪਦਾ ਤਿਆਰ ਕਰੋ। ਚੰਗੇ ਬਰੀਡਰ ਤੋਂ ਜੇ ਤੁਸੀਂ ਲਾਉਂਗੇ ਨਾ, ਤੁਹਾਨੂੰ ਤਿੰਨ ਲੱਖ ਤੋਂ ਮੱਝ ਕੋਈ ਨਹੀਂ ਘੱਟ ਮਿਲਣੀ। ਦੇ ਆਉਂਦੇ ਵੀ ਆ ਫੋਨ, ਪਰ ਉਹ ਐਵੇਂ ਦੇ ਭਾਅ ਵਾਂਗੂ ਜੇ ਭਾਲਣ ਦੀ ਕੋਸ਼ਿਸ਼ ਕਰਨਗੇ ਵੀਰੇ, ਤਾਂ ਉਹਨਾਂ ਨੂੰ ਸਾਫ਼ ਜਵਾਬ ਆ ਬਾਈ ਵੱਲੋਂ।
ਨਾ। ਆਪਾਂ ਸੱਟ ਕੇ ਨਹੀਂ ਦੇਣੀ ਮਿੰਟੂ, ਘਰੇ ਚੋਲਾਂਗੇ ਬਾਈ, ਹੈ ਕਿ ਨਾ, ਤੇ ਚਵਾ ਕੇ ਦੇ ਦਾਂਗੇ, ਲਾਈਵ ਚਵਾਈ ਕਰਾਵਾਂਗੇ, ਲਾਈਵ ਚ ਚਵਾਈ ਕਰਾ ਕੇ ਦੇਵਾਂਗੇ।
ਹੂੰ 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 ਹੂੰ
ਇਹੀ ਮੱਝ ਜੇ ਕਿਸੇ ਫਾਰਮ ਤੇ ਜਾ ਵੜੀ ਬਾਈ, ਢਾਈ ਤਿੰਨ ਤੋਂ ਘੱਟ ਅਗਲੇ ਨੇ ਵੜਨ ਨਹੀਂ ਦੇਣਾ, ਹੈਗਾ ਨਾ, ਨਾ ਹੀ ਦੇਣੀ ਅਗਲੇ ਨੇ।
ਹੂੰ ਸਹੀ ਗੱਲ ਆ ਬਾਈ, ਉਹਦਾ ਕੱਟੀਆਂ ਹੀ ਨਹੀਂ ਛੇਤੀ ਦਿੰਦੇ ਕੋਈ ਇੰਨੀ ਮੱਝ ਵਾਲੀਆਂ।
ਕੱਟੀਆਂ, ਹਾਂ, ਕੱਟੀ ਨਹੀਂ ਦਿੰਦਾ ਬਈ ਇਹੋ ਜਿਹੀ ਮੱਝ ਦੀ ਤਾਂ।
ਹਾਂ
ਮੈਂ ਵੀ ਰੱਖੀ ਆ, ਆਪਾਂ ਕਿਉਂ ਕਹੀਏ, ਆਪਾਂ ਵੀ ਰੱਖੀ ਬਾਈ।
ਹਾਂ, ਕਿੰਨੇ ਪੈਸੇ ਮਿਲਦੇ ਜੀ?
ਹਾਂ, ਇੱਕ ਥੋੜੇ ਦਿਨ ਹੋ ਗਏ ਗਾਹਕ ਆਇਆ, ਉਹ ਕਹਿੰਦਾ ਵੀ ਮੱਝ ਦਾ ਸੌਦਾ ਬਾਅਦ ਚ ਕਰਦਾ, ਇਹਨੂੰ ਕੱਟੀ ਦੇ ਪਹਿਲਾਂ।
ਹਾਂ
ਮੈਂ ਕਿਹਾ ਵੀਰੇ ਕੱਟੀ ਨਹੀਂ ਵੇਚਣੀ, ਕੱਟੀ ਮਾਰੇ ਤਾਂ ਮੱਝ ਲਈ ਸੀ, ਹੈ ਕਿ ਨਾ।
ਹਾਂ, ਸਹੀ ਹੈ ਵੀਰੇ। ਚਲੋ ਆਪਣੇ ਘਰੇ ਨਸਲ ਰਹਿ ਗਈ ਹੈ ਨਾ ਵੀਰੇ।
ਹਾਂ, ਨਸਲ ਰਹਿ ਗਈ ਵੀਰੇ।
ਤੇ ਆਪਣੇ ਵੀਰੇ ਫੋਨ ਨੰਬਰ, ਲੋਕੇਸ਼ਨ ਪ੍ਰੋਪਰ ਘਰ ਦੀ, ਉਹ ਚੀਜ਼ ਦੱਸ ਦਿਓ ਜੀ ਇੱਕ ਵਾਰੀ।
ਮਿੰਟੂ, ਨੰਬਰ ਮੇਰਾ ਵੀਰੇ ਅਠਾਨਵੇਂ ਪੰਜ ਸਤਵੰਜਾ ਛੱਬੀ ਇੱਕ ਅੜਤਾਲੀ, ਪਿੰਡ ਮੇਰਾ ਢੁੱਡੀਕੇ, ਜ਼ਿਲ੍ਹਾ ਮੋਗਾ, ਤੇ ਅਜੀਤਵਾਲ ਦੇ ਨੇੜੇ ਆ ਇਹ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਜਦੋਂ ਮਤਲਬ ਕਿ ਮੋਗੇ ਤੋਂ ਜਗਰਾਉਂ ਨੂੰ ਜਾਈਏ, ਸੰਨ ਚ ਜੱਤਵਾਲ ਆਉਂਦਾ ਵਾ, ਜੱਤਵਾਲ ਤੋਂ ਢੁੱਡੀਕੇ ਤੇ ਬਸ ਇਹੀ।
ਉੱਥੇ ਆਉਂਦੇ। ਹੂੰ ਮਿੱਤਰੋ, ਬਹੁਤ ਚੰਗੀਆਂ ਚੰਗੀਆਂ ਮੱਝਾਂ ਇਹਨਾਂ ਦੀ ਆਪਣੀ ਵੀਡੀਓ ਦੇ ਉੱਪਰ ਸੇਲ ਹੋਈਆਂ ਵਾਂ, ਤੇ ਆਹ ਵੀ ਤੁਹਾਨੂੰ ਆਪਾਂ ਇੱਕ ਜਿਹੜਾ ਟੌਪ ਦਾ ਜਿਹੜਾ ਕੋਕਾ ਪੀਸ ਆ ਹਰਿਆਣੇ ਵਾਲੀ ਮੱਝ ਤੁਹਾਨੂੰ ਦਿਖਾਉਣ ਲੱਗੇ ਆ। ਲੇਵੇ ਲੂਵੇ ਦੀ ਬਣਤਰ ਤੇ ਪਿੱਛੇ ਜਿਹੜਾ ਰਿਜ਼ਲਟ ਆ ਮੱਝ ਦਾ ਉਹ ਵੀ ਚੰਗਾ ਹੈਗਾ ਵਾ। ਸਾਰੀ ਆਪਾਂ ਪ੍ਰੋਪਰ ਤੁਹਾਨੂੰ ਮੱਝ ਦੀ ਡਿਟੇਲ ਤੇ ਜਾਣਕਾਰੀ ਆਪਾਂ ਦੱਸਤੀ ਆ। ਫੋਨ ਨੰਬਰ ਵੀਰ ਨੇ ਵੀਡੀਓ ਦੇ ਵਿੱਚ ਬੋਲਤਾ ਵਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਕਿਸੇ ਚੰਗੇ ਯਾਰ ਮਿੱਤਰ ਨੂੰ, ਸ਼ੌਕੀਨ ਨੂੰ ਇਹ ਮੱਝ ਚਾਹੀਦੀ ਆ, ਬਰੀਡਿੰਗ ਪੱਖੋਂ, ਦੁੱਧ ਪੱਖੋਂ ਆ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਕਰਕੇ ਆਮ ਜੇ ਬੰਦਿਆਂ ਦਾ ਹੌਸਲਾ ਕਰਿਆ ਕਰੋ ਜਿਨ੍ਹਾਂ ਦੇ ਘਰੇ ਇਹੋ ਜਿਹੀ ਬਰੀਡ ਹੈਗੀ ਆ, ਕਿਉਂਕਿ ਵੱਡੇ ਫਾਰਮ ਵਾਲਿਆਂ ਦਾ ਤੁਸੀਂ ਬਹੁਤ ਸਲਾਹੁੰਦੇ ਆ, ਪਰ ਆਮ ਘਰਾਂ ਦੇ ਵਿੱਚ ਜਿੱਥੇ ਇਹ ਬਰੀਡ ਹੈਗੀ ਉਹਨਾਂ ਦਾ ਹੌਸਲਾ ਕਰਿਆ ਕਰੋ ਤੇ ਸਹੀ ਮੁੱਲ ਲਾ ਕੇ ਪਸ਼ੂ ਖਰੀਦਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਕਿਸੇ ਦੀ ਮਜਬੂਰੀ ਨਾ ਖਰੀਦਿਓ, ਪਸ਼ੂ ਨੂੰ ਜ਼ਰੂਰ ਖਰੀਦ ਲਿਓ। ਧੰਨਵਾਦ ਆ ਦੋਸਤੋ, ਜਿਉਂਦੇ ਵਸਦੇ ਰਹੋ ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ।